ਦਰਸ਼ਨ ਕੋ ਹੋ ਰਿਹਾ ਜੀ ਕਿੱਥੋਂ ਦੇ ਰਹਿਣ ਵਾਲੇ ਜੀ ਇਹ ਅਸੀਂ ਜੀਵਨਪਨ ਦੇ ਅੱਤੇ ਕੀ ਗੱਲ ਹੋਈ ਸਾਰੀ ਗੱਲ ਜੀ ਕੋਈ ਵੀ ਨਹੀਂ ਹੋਈ ਕੋਈ ਨਾ ਪਤਾ ਇਹਨਾਂ ਨਾਲ ਸਰਪੰਚਾਂ ਨਾਲ ਸਾਡੀ ਕੋਈ ਗੱਲ ਹੀ ਹੋ ਰਹੀ ਚਲੋ ਕਿਸੇ ਨਾ ਬਾਹਰ ਪੈਲੀ ਪੂਜ ਦਾ ਝਗੜਾ ਸੀ ਤੇ ਇਹ ਤੇ ਜਾਣ ਕੇ ਸਾਡੇ ਨਾਲ ਕਰਨ ਲਿਆ ਪੇ ਸਾਡੇ ਨੀ ਨਾ ਕੋਈ ਗੱਲ ਨਹੀਂ ਉਹਦੇ ਬਲੋ ਕੀ ਕੀਤਾ ਗਿਆ ਜੀ ਸਰਪੰਚ ਉਹ ਤੁਹਾਡੇ ਘਰ ਦੇ ਬਾਹਰ ਸਾਰ ਦੇ ਘਰ ਦੇ ਬਾਹਰ ਇਹਨਾਂ ਨੇ ਪਹਿਲੋਂ ਖੂਪ ਉੱਟ ਲੈ ਜੋ ਬਾਤ ਹੁਣ ਅੜਕੇ ਆਵੇ ਲੋ ਕੰਦ ਕਰ ਲਈ ਜੋ ਹੁਣ ਉਧਰਲੇ ਬੰਨੇ ਕੰਦ ਕਰਕੇ ਤੇ ਗਟਰ ਪੁੱਟਣ ਲੱਗੇ ਆ ਤੇ ਉਹ ਪਾਣੀ ਕਿੱਥੇ ਪਵੇਗਾ ਕੀ ਸਮਝਦੇ ਇਹ ਪਿੰਡ ਦੇ ਵਿੱਚ ਹੋਰ ਗਟਰ ਕਰਨ ਵਾਸਤੇ ਕੋ ਜਗ੍ਹਾ ਨਹੀਂ ਗਈ ਹੈ ਉਹ ਜਾਗਾ ਉਹ ਸਾਰਿਆਂ ਲੋਕਾਂ ਦਾ ਉਹਨਾਂ ਜਿਹੜਾ ਇਨਕੁਆਰੀ ਕੀਤੀ ਜਾਵੇ ਤੇ ਚਾਹੇ ਸਾਡਾ ਮਸਲਾ ਹੱਲ ਕੀਤਾ ਜਾਵੇ ਹਾਂ ਆ ਮੇਰੀ ਨੋ ਗਈ ਸੀ ਇੰਨਾ ਜਾ ਕੇ ਹੱਥ ਵੀ ਜੋੜੇ ਮਿੰਤਾ ਵੀ ਕੀਤੀਆਂ ਤੇ ਉਹ ਪਰ ਮੇਰੇ ਮੁੰਡੇ ਨੂੰ ਇਹ ਵੱਡੇ ਨੂੰ ਬਾਹਰ ਲਾਰਾ ਦਈ ਗਏ ਇਹ ਸਭ ਕੋ ਕਰਾਂਗੇ ਤੁਹਾਨੂੰ ਰਾਹ ਦਵਾਂਗੇ ਬਣਾ ਕੇ ਤੁਹਾਨੂੰ ਆ ਕਰਾਂਗੇ ਤੇ ਪੁੜਕੇ ਆਂਦੇ ਹੀ ਤੂੰ ਕਿਉਂ ਪਿੱਟਦੀ ਸਾਡੇ ਬੱਚੇ ਪਿੱਟਦੀ ਮੈਂ ਤਾਂ ਪਿੱਟੜਾਈ ਮੈਂ ਤਾਂ ਪਿੱਟੜਾਈ ਮੈਂ ਤਾਂ ਪਿੱਟੜਾਈ ਮੈਂ ਤਾਂ ਗੰਦ ਮੇਰੇ ਬੂਰੇ ਘੜੀ ਲੈ ਮੇਰਾ ਪਾਣੀ ਖਰਾਬ ਹੋ ਮੇਰੀ ਮਛਰ ਮਾਰੇ ਬੱਟਿਆਂ ਦੀ ਜ਼ਿੰਦਗੀ ਖਰਾਬ ਮੇਰੀ ਜ਼ਿੰਦਗੀ ਖਰਾਬ ਨੰਗਾ ਨੋਹਾਨੂੰ ਰਾਹ ਨਹੀਂ ਕੋਈ ਕੋਸ਼ਿਸ਼ ਨਹੀਂ ਸਰਕਾਰ ਨੇ ਮੰਗ ਕਰਦੇ ਆ ਵੀ ਇਹ ਚ ਖੂਚਕਾਇਆ ਜਾਣਾ ਕੰਦਾ ਚਕਾਇਆ ਜਾਣ ਤੇ ਨਹੀਂ ਤੇ ਫਿਰ ਸਾਰੇ ਸਾਰੇ ਇਨਕੁਆਰੀ ਕੀਤੀ ਜਾਵੇ ਫਿਰ ਕੋਈ ਐਸੇ ਐਸੇ ਜਿਹੜਾ ਕਰੋੜੇ ਇਹ ਜ਼ਿੰਮੇਵਾਰ ਹੋਊ ਸਰਪੰਚੀ ਹੋਊਗਾ ਜ਼ਿੰਮੇਵਾਰ ਹੋ ਕੋਈ ਕਿਹਦਾ ਐ ਸਾਡੇ ਨਾ ਹੋਣ ਦੇ ਸਾਡਾ ਬਹੁਤ ਜੜਾ ਨੱਕ ਜਿਦਾ ਮੈਂ ਦੱਸਾ ਵਾ ਨਸਾਫੀ ਮੰਗਦੇ ਆ ਨਸਾਫੀ ਮੰਗਦੇ ਆ ਜੋ ਬੋਲੇ ਸੋਨਰ ਪੈ ਪ੍ਰਵਾਨ ਵਾਲੇ ਮਹਾਰਾਜ ਜੀ ਹੈ ਮੈਂ ਬਾਬਾ ਬੂਟਾ ਸਿੰਘ ਸੰਗਤਪੁਰਾ ਮੇਰੀ ਜਥੇਬੰਦੀ ਗੁਰੂ ਵਾਲਮੀਕ ਧਰਮ ਸਮਾਜ ਏਕਤਾ ਉਸ ਦੇ ਮੁਖੀ ਹੋਣ ਦੇ ਨਾਤੇ ਤੇ ਸਾਡੇ ਕੋਲ ਸ਼ਿਕਾਇਤ ਗਈ ਸੀ ਪਿੰਡ ਪੰਧੇਰ ਜੀਵਨ ਜਿਸ ਦੇ ਵਿੱਚ ਐਸੀ ਪਰਿਵਾਰ ਆ ਜੋ ਚਮਿਆਰ ਬਰਾਦਰੀ ਦੇ ਨਾਲ ਸੰਬੰਧ ਰੱਖਦਾ ਆ ਜਰਨਲ ਕੈਟਾਗਰੀ ਦਾ ਸਰਪੰਚ ਆ ਜਿਸ ਨੇ ਉਹਨਾਂ ਦੇ ਦਰਵਾਜ਼ੇ ਦੋਵੇਂ ਹੀ ਬੰਦ ਕਰ ਦਿੱਤੇ ਦੋ ਭਰਾ ਇਕੱਠੇ ਰਹਿੰਦੇ ਸੀ ਦੋਵੇਂ ਬਾਹਰ ਰਹਿੰਦੇ ਆ ਉਹਨਾਂ ਦੇ ਬੱਚੇ ਇੱਥੇ ਰਹਿੰਦੇ ਆ ਤੇ ਜਾਂ ਦੋ ਔਰਤਾਂ ਰਹਿੰਦੀਆਂ ਨੇ ਇੱਕ ਬਜ਼ੁਰਗ ਮਾਤਾ ਰਹਿੰਦੀ ਆ ਤੇ ੱੱਕੇ ਦੇ ਨਾਲ ਹੀ ਨਲੇ ਉਹਨਾਂ ਦੀ ਕੁੱਟਮਾਰ ਕੀਤੀ ਤੇ ਉਹਨਾਂ ਨੂੰ ਗਾਲੀ-ਗਲੋਚ ਵੀ ਕੀਤਾ ਜਾਤੀ ਸੂਚਕ ਸ਼ਬਦ ਵੀ ਬੋਲੇ ਤੇ ਉਹਨਾਂ ਦੇ ਦਰਵਾਜ਼ਿਆਂ ਦੇ ਅੱਗੇ ਜਿਹੜੇ ਗਟਰਪੋਟ ਦਿੱਤੇ ਆ ਜਿਹੜੇ ਬਹੁਤ ਹੀ ਨਿੰਦਨਯੋਗ ਆ ਸਰਪੰਚ ਜਿਹੜਾ ਆ ਪਿੰਡ ਦੀ ਮਾਂ ਹੁੰਦੀ ਆ ਉਹਨੂੰ ਜ਼ਿੰਮੇਵਾਰੀ ਸਮਝਣੀ ਚਾਹੀਦੀ ਸਾਰਿਆਂ ਨੂੰ ਇੱਕੋ ਜਿਹਾ ਸਮਝਣਾ ਚਾਹੀਦਾ ਜੇ ਪ੍ਰਮਾਤਮਾ ਨੇ ਪਾਵਰ ਦਿੱਤੀ ਆ ਤੇ ਪ੍ਰਮਾਤਮਾ ਕੋ ਵੀ ਬੜੀ ਛੇਤੀ ਲੈਂਦਾ ਆ ਸਰਪੰਚ ਨੂੰ ਇੰਨਾ ਧੱਕਾ ਨਹੀਂ ਕਰਨਾ ਚਾਹੀਦਾ ਗਰੀਬ ਬੰਦਿਆਂ ਦੇ ਨਾਲ ਅਸੀਂ ਕੋਸ਼ਿਸ਼ ਹੈ ਪੂਰੀ ਫੋਲਿਆ ਵੀ ਇਹਨਾਂ ਨੂੰ ਸਾਫ਼ ਮਿਲੇ ਵੀ ਇਹ ਗੱਟਰ ਜਿਹੜੇ ਐ ਸਾਈਡ ਤੇ ਸਰਕਾਰ ਨੂੰ ਬੇਨਤੀ ਆ ਵੀ ਪਹਿਲ ਦੇ ਆਧਾਰ ਤੇ ਤੇ ਬੇਨਤੀ ਆ ਵੀ ਹਟਾਏ ਜਾਣ ਜੇ ਸਾਡੀ ਬੇਨਤੀ ਨਾ ਪ੍ਰਵਾਨ ਹੋਏਗੀ ਫਿਰ ਧਰਨੇ ਵੀ ਲਾਵਾਂਗੇ ਤੇ ਹੋ ਸਕਿਆ ਤੇ ਵੀਡੀਓ ਸਰਪੰਚ ਸੈਕਟਰੀ ਜਿਹੜੇ ਜਿਹੜੇ ਵੀ ਅਫਸਰ ਵਿੱਚ ਆਏ ਉਹ ਹਾਈ ਕੋਰਟ ਦੀਆਂ ਪੌੜੀਆਂ ਵੇਖਣਗੇ ਬਾਬਾ ਜੰਦੇ ਸੇ ਬਾਜੀ ਪੁਰਾਣੀ ਇਹਨਾਂ ਦੀ ਕੋਈ ਪ੍ਰਾਣੀ ਰੰਜਿਸ਼ਬਾਜੀ ਹੀ ਨਿੱਕੀਆਂ ਮੋਟੀਆਂ ਗੱਲਾਂ ਦੇ ਉੱਤੋਂ ਜੋ ਕਿ ਵੋਟਾਂ ਨਾ ਇਹਨਾਂ ਪਾਈਆਂ ਦੂਜੇ ਸਰਪੰਚ ਨੂੰ ਪਾਤੀਆਂ ਉਹ ਦੂਸਰਾ ਸਰਪੰਚ ਜਿਹੜਾ ਉਹ ਮੁੜ ਕੇ ਫੇਰ ਉਹਦੇ ਨਾਲ ਜਾ ਮਿਲਿਆ ਜਦੋਂ ਇਹ ਸਰਪੰਚ ਬਣ ਗਿਆ ਇਹਨਾਂ ਨੂੰ ਗਰੀਬਾਂ ਨੂੰ ਵਰਤਿਆ ਗਿਆ ਵੋਟਾਂ ਦੇ ਵੇਲੇ ਇਹਨਾਂ ਨੂੰ ਫੇਰ ਪਛਾਣ ਸੁੱਟਦਾ ਉਹ ਦੋਵੇਂ ਭਾਈਚਾਰੇ ਵਾਲੇ ਇਕੱਠੇ ਹੋ ਗਏ ਇਹਨਾਂ ਨੂੰ ਸਾਈਡ ਤੇ ਕਰਕੇ ਤੇ ਉਹਨਾਂ ਦੋਵਾਂ ਨੇ ਇੱਕ ਮ ਇੱਕ ਹੋ ਕੇ ਤੇ ਇਹਨਾਂ ਦੇ ਦਰਵਾਜ਼ੇ ਦੇ ਅੱਗੇ ਖੂਬਟਾ ਕੇ ਤੇ ਉਹ ਜਿਹੜਾ ਗਟਰ ਦਾ ਸਾਰਾ ਜਿਹੜਾ ਗਾਂਦਿਆ ਉਹ ਇਹਨਾਂ ਦੇ ਦਰਵਾਜ਼ੇ ਅੱਗੇ ਖੜ੍ਹਦੇ ਬਾਬੇ ਤੁਸੀਂ ਇਸ ਮਾਮਲੇ ਚ ਉੱਚ ਅਧਿਕਾਰੀ ਨੂੰ ਮਿਲੋਗੇ ਉੱਚ ਅਧਿਕਾਰੀ ਕੀ ਨੂੰ ਐਸੀ ਕਮਿਸ਼ਨ ਨੂੰ ਚਿੱਠੀ ਪਾਈ ਆ ਕਮਿਸ਼ਨ ਦੀ ਵਿజిਟ ਕਰਾਉਣ ਦੀ ਕੋਸ਼ਿਸ਼ ਆ ਵਿజిਟ ਕਰਵਾ ਕੇ ਫਿਰ ਇਹਨਾਂ ਦਾ ਕਰਵਾਵਾਂਗੇ ਹੱਲ ਧਿਆਨ ਚ ਲਿਆਉਂਦਾ ਬਾਬੇ ਕੀ ਜਿਆਦਾ ਜੀ ਬਹੁਤ ਜਿਆਦਾ ੱਤਕਾ ਮਾਤਾ ਰੋਂਦੇ ਹੀ ਉਹਦੀ ਵੀਡੀਓ ਵੱਖਰੀ ਸ਼ੈਦ ਚੱਲੇ ਜਾਂ ਨਾਲ ਚੱਲੇ ਉਹ ਐਪੇ ਉੱਚ ਅਧਿਕਾਰੀ ਵੇਖਣਗੇ ਐਸੀ ਕਮਿਸ਼ਨ ਨੂੰ ਕੱਲ ਮੈਂ ਚਿੱਠੀ ਵਟਸਐਪ ਕੀਤੀ ਸੀ ਐਸੀ ਕਮਿਸ਼ਨ ਨੂੰ ਧੰਨਵਾਦ ਆ ਮਾਰਾ ਉਹਨਾਂ ਦਾ ਜੇ ਉਹ ਚਿੱਠੀ ਦੇ ਇਦਾਂ WhatsApp ਦੇ ਉੱਤੇ ਇਹਨਾਂ ਦੀ ਸੁਣਵਾਈ ਕਰ ਲਨ ਤੇ ਬਹੁਤ ੱੱਕਾ ਹੋਇਆ ਆ ਨਹੀਂ ਤੇ ਅਸੀਂ ਇਚੇਚੇ ਤੌਰ ਤੇ ਉਹਨਾਂ ਨੂੰ ਮਿਲ ਕੇ ਤੇ ਇਹਨਾਂ ਦਾ ਮੈਟਰ ਧਿਆਨ ਚ ਲਿਆਵਾਗੇ ਤੇ ਵਿజిਟ ਕਰਾਵਾਂਗੇ ਪਾਜੀ ਮੇਰਾ ਨਾਮ ਰਾਜਵਿੰਦਰ ਕੌਰ ਆ ਤੇ ਪਿੰਡ ਦਾ ਨਾਮ ਜੀਵਨਪੰਧੇਰਾ ਤੇ ਮੈਟਰ ਇਹ ਹੀ ਆ ਕਿ ਸਰਪੰਚ ਨੇ ਸਾਡੇ ਨਾਲ ਬਹੁਤ ਜ਼ਿਆਦਾ ੱੱਕਾ ਕੀਤਾ ਵੇਖੋ ਜੀ ਸਾਡੇ ਸਾਹਮਣੇ ਵੈਡੇ ਵੈਡੇ ਖੂਬ ਬਣਾ ਦਿੱਤੇ ਆ ਉਹਦੇ ਵਿੱਚ ਸਾਰੇ ਪਿੰਡ ਦਾ ਜਿਹੜਾ ਸਿਵਲ ਦਾ ਪਾਣੀ ਸੁੱਟਣਾ ਆ ਤੇ ਸਾਨੂੰ ਇਹਦੇ ਬਹੁਤ ਜ਼ਿਆਦਾ ਮੁਸ਼ਕਲ ਆਂਦੀ ਹੈ ਸਾਨੂੰ 스멜 ਬੜੀ ਗੰਦੀ ਆਂਦੀ ਆ ਮੱਛਰ ਬੜਾ ਤੇ ਬਹੁਤ ਜ਼ਿਆਦਾ ਮਤਲਬ ਕਿ ਗੰਦਗੀ ਦਾ ਸਾਰਾ ਜੋ ਵੀ ਇੱਥੇ ਬਣਾ ਦਿੱਤਾ ਹੋਇਆ ਇਹਨਾਂ ਨੇ ਤੇ ਜੇ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਵੇਖੋ ਵੀ ਇਹ ਇਹ ਕੰਮ ਨਾ ਕਰੋ ਵੀ ਸਾਡੇ ਬੱਚਿਆਂ ਨੂੰ ਵੀ ਖਤਰਾ ਛੋਟੇ ਛੋਟੇ ਸਾਡੇ ਬੱਚੇ ਆ ਉਹਨਾਂ ਨੇ ਰੰਜਿਸ਼ ਕਰਕੇ ਉਹਨਾਂ ਨੇ ਸਾਡੇ ਬੂਹੇ ਦੇ ਅੱਗੋਂ ਦੀ ਕੰਦ ਕੱਢ ਦਿੱਤੀ ਆ ਤੁਹਾਨੂੰ ਤੁਹਾਨੂੰ ਭਾਜੀ ਇਹਦੇ ਬਾਰੇ ਕੁਝ ਜਾਣਕਾਰੀ ਨਹੀਂ ਸਾਨੂੰ ਜਿੱਦਣ ਜੀਐਸਪੀ ਲੈ ਕੇ ਆਏ ਪੁਟਾ ਪੁਟਾ ਨਹੀਂ ਲੱਗ ਪੇ ਤੇ ਸਾਨੂੰ ਕੋਈ ਗੱਲਬਾਤ ਨਹੀਂ ਪਤਾ ਸਾਨੂੰ ਕੁਝ ਨਹੀਂ ਦੱਸਿਆ ਇਹਨਾਂ ਬਾਰੋ-ਬਾਰੀ ਮੀਟਿੰਗਾਂ ਕੀਤੇ ਆ ਸਾਨੂੰ ਵਿੱਚ ਇਹਨਾਂ ਨੇ ਬੁਲਾਇਆ ਹੀ ਨਹੀਂ ਸਾਨੂੰ ਕੁਝ ਨਹੀਂ ਦੱਸਿਆ ਹਾਂਜੀ ਬਾਜੀ ਅਸੀਂ ਘਰ ਜਨਾਨੀਆਂ ਇਕੱਲੀਆਂ ਵਾਂ ਸਾਡੇ ਬੰਦੇ ਬਾਹਰ ਆ ਤੇ ਸਾਨੂੰ ਧਮਕੀਆਂ ਬਹੁਤ ਜ਼ਿਆਦਾ ਦਿੰਦੇ ਆ ਵੀ ਤੁਹਾਨੂੰ ਇਦਾਂ ਕਰ ਦੇਣਾ ਤੁਹਾਨੂੰ ਕੋਲ ਧੋਫੜਾ ਦੇਣਾ ਅਸੀਂ ਸਾਡੇ ਨਾਲ ਅਸੀਂ ਤਾਂ ਕਹਿੰਨੇ ਆ ਅਸੀਂ ਇਨਸਾਫ਼ ਦੀ ਮੰਗ ਕਰਦੇ ਆ ਤੇ ਸਾਨੂੰ ਬਹੁਤ ਯਕੀਨ ਹੈ ਇਹਨਾਂ ਤੇ ਕਿ ਸਾਨੂੰ ਇਨਸਾਫ਼ ਦਿਵਾਉਣਗੇ ਸਾਨੂੰ ਬਹੁਤ ਗਾਲੀ-ਗਲੋਚ ਕੀਤਾ ਮੈਂਬਰਾਂ ਨੇ ਵੀ ਨਾਲ ਮੈਂਬਰ ਵੀ ਸੀਗੇ ਨਾਲ ਸਰਪੰਚ ਸੀ ਜੀ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆਂ ਕਿ ਇਹ ਜਿਹੜੀ ਗੰਦਗੀ ਆ ਇਹ ਅੱਗੇ ਕੀਤੀ ਜਾਵੇ ਅੱਗੇ ਸਾਡੇ ਦੋ ਛੱਪੜ ਖਾਲੀ ਪਏ ਆ ਇਹਨਾਂ ਨੂੰ ਹੋਰ ਕਿਤੇ ਬਣਾਇਆ ਜਾਏ ਤੇ ਸਾਡੇ ਸਾਹਮਣੇ ਕੰਦ ਢਾਈ ਜਾਏ ਸਾਰਾ ਰਸਤਾ ਬੰਦ ਸ ਮੇਰੀ ਬੇਟੀ ਕੱਲ ਬਿਮਾਰ ਹੋ ਗਈ ਉਹਨੂੰ ਬੁਖਾਰ ਹੋਇਆ ਸੀ ਅਸੀਂ ਲੈ ਕੇ ਉਹਨੂੰ ਜਾ ਨਹੀਂ ਸਕੇ ਕਿਤੇ ਵੀ ਬਹੁਤ ਜ਼ਿਆਦਾ ਇੰਨੀ ਗੰਦੀ ਸਮੈਲ ਆਂਦੀ ਹੈ ਨਾ ਕੋਈ ਇੱਥੇ 10 ਮਿੰਟ ਖੜ੍ਹ ਨਹੀਂ ਸਕਦਾ ਇੰਨੀ ਗੰਦੀ ਸਮੈਲ ਇੱਥੇ ਸਾਰਾ ਗੰਦਾ ਪਾਣੀ ਆਂਡਿਆ ਸਜ਼ਾ ਦਵਾਉਣ ਵਾਸਤੇ ਜੈ ਵਾਲਮੀਕੀ ਜੀ ਹਰ ਹਰ ਵਾਲਮੀਕੀ ਜੀ ਦਲਬਾਜ ਸਿੰਘ ਮਜੀਠਾ ਜੀ ਜੋ ਕਿ ਅੱਜ ਜੀ ਅਸੀਂ ਪੰਦੇਰ ਪਿੰਡ ਆਏ ਆ ਇੱਥੇ ਹਨਾ ਜੀ ਪਤਾ ਲੱਗਾ ਸੀ ਵੀ ਆਪਣਾ ਇੱਥੇ ਬਹੁਤ ਤਕਾ ਕੀਤਾ ਗਿਆ ਇਹਨਾਂ ਨਾਲ ਬੀਬੀ ਚਵਾਰੀਆਂ ਬੀਬੀਆਂ ਇੱਥੇ ਰਹਿੰਦੀਆਂ ਵਾਂ ਇਹਨਾਂ ਦੇ ਘਰ ਵਾਲੇ ਜਿਹੜੇ ਆ ਬਾਹਰ ਰਹਿੰਦੇ ਆ ਜੀ ਤੇ ਇਹਨਾਂ ਦੇ ਮਤਲਬ ਕੋਈ ਮਤਲਬ ਦੁਖੀ ਵੀ ਮਿਲ ਆ ਕੇ ਬਿਮਾਰ ਵੀ ਆ ਜੇ ਇਹਨਾਂ ਦੇ ਦਵਾਈਦਾਰ ਨੂੰ ਲੈ ਜਾਣਾ ਉਹ ਵੀ ਰਾਹ ਨਹੀਂ ਹੈਗਾ ਜੀ ਰਾਹ ਇੱਥੇ ਬੰਦ ਕੀਤਾ ਗਿਆ ਵਾ ਜਿਹੜੀ ਇਹ ਜਿਹੜੀ ਵੀਡੀਓ ਤੇ ਸੈਕਟਰੀ ਜਿਹੜਾ ਵਾ ਇਹਨਾਂ ਨੇ ਸਾਰਾ ਕੁਛ ਇਹਨਾਂ ਨੇ ਸਰਪੰਚ ਦੇ ਨਾਲ ਮਿਲ ਕੇ ਇਹ ਕੰਮ ਜਿਹੜਾ ਕਰਵਾਇਆ ਗਿਆ ਵਾ ਇਹਦੇ ਵਿੱਚ ਆਹੀ ਮੰਗ ਰੱਖਦੇ ਆ ਜੀ ਇਹਨਾਂ ਨੂੰ ਮਤਲਬ ਜਿਹੜਾ ਹੋਰ ਵੀ ਕੋਈ ਐਚ ਅਫਸਰ ਆਉਂਦਾ ਹੋਵੇ ਉਹਨੂੰ ਬਖਸ਼ਾ ਨਾ ਜਾਵੇ ਇਹ ਸਪੈੰਡ ਦੀ ਆਹੀ ਮੰਗ ਕਰਦੇ ਆ ਭਗਵੰਤਮਾਨ ਸਰਕਾਰ ਨੂੰ ਆਹੀ ਕਹਿੰਨੇ ਆ ਜੀ ਵੇਖੋ ਜੀ ਆਪਾਂ ਕਹਿੰਨੇ ਆ ਕਿ ਨਹੀਂ ਧੱਕਾ ਹੁੰਦਾ ਜੀ ਨਹੀਂ ਧੱਕਾ ਹੁੰਦਾ ਪਰ ਇਸ ਪਰਿਵਾਰ ਨਾਲ ਐਸਸੀ ਭਾਈਚਾਰੇ ਨਾਲ ਧੱਕਾ ਕਿਉਂ ਹੁੰਦਾ ਵਾ ਜੀ ਇਹਨਾਂ ਦੇ ਤਾਂ ਜਰਨਲਿਸ ਹੁੰਦੇ ਤੇ ਨਹੀਂ ਧੱਕਾ ਹੋਣਾ ਤੇ ਇਹਨੇ ਨਾਲ ਕਹਿੰਦਾ ਜੈ ਵਾਲਮੀਕੀ ਹਰ ਹਰ ਵਾਲਮੀਕੀ ਮੇਰਾ ਨਾਮ ਗੁਰਬਿੰਦਰ ਸਿੰਘ ਆ ਹਾਂਜੀ ਉਹ ਜਿਹੜਾ ਐਲੀਗੇਸ਼ਨ ਲੱਗਾ ਬਿਲਕੁਲ ਨਜਾਇਜ਼ ਲਾਇਆ ਨਹੀਂ ਕੋਈ ਇੱੱਚੇ ਗੱਲ ਬਾਤ ਨਹੀਂ ਹੈਗੀ ਉਹ ਅਸੀਂ ਜਿੱਦਨ ਪੁੱਟਿਆ ਖੂਪ ਪੁੱਟਿਆ ਸਾਰੇ ਪਿੰਡ ਦੀ ਸਹਿਮਤੀ ਨਾਲ ਪੁੱਟਿਆ ਸਲਾਹ ਨਾਲ ਪੁੱਟਿਆ ਬਾਬਾ ਦੋ ਦਿਨ ਸਪੀਕਰ 'ਚ ਬੋਲਦਾ ਰਿਹਾ ਉਹ ਤੋਂ ਬਾਅਦ ਸਾਰਾ ਨਗਰ ਇਕੱਠਾ ਹੋਇਆ ਵਾ ਨਗਰ ਇਕੱਠਾ ਹੋ ਕੇ ਸਾਰਿਆਂ ਨੇ ਸਹਿਮਤੀ ਬਣਾਈ ਉੱਥੇ ਪੁੱਟਣ ਦੀ ਸਹਿਮਤੀ ਬਣਾਉਣ ਤੋਂ ਵੀ 15 ਦਿਨ ਬਾਅਦ ਆਪਾਂ ਪੁੱਟਿਆ ਖੂ ਉੱਥੇ ਉਸ ਦਿਨ ਜਿੱਦਨ ਖੂ ਪੁੱਟਿਆ ਤਦ ਬਹੁਤ ਸਾਨੂੰ ਪੰਚਾਇਤ ਨੂੰ ਬਹੁਤ ਠਾ ਸਿੱਧਾ ਬੋਲੀਏ ਗਾੜੀ ਗਲੋਜ ਕੀਤਾ ਨੇ ਉਹ ਬਣਾਵਾਂ ਵੇਰਾ ਵੀ ਕੱਢੀ ਆ ਉਹਨਾਂ ਕੋਲ ਜੋ ਐਡਿਕੈਸ਼ਨ ਹੈਗੀ ਮੈਂ ਨਾ ਕਿ ਕੋਈ ਪਿੰਡ ਦਾ ਮੈਂਬਰ ਜਾਂ ਪੰਚਾਇਤ ਕੋਈ ਵੀ ਕਹ ਦੇ ਕਿ ਅਸੀਂ ਉਹਨਾਂ ਨੂੰ ਗਾਲਾਂ ਕੱਢੀਆਂ ਤੇ ਅਸੀਂ ਹਾਜ਼ਰ ਆ ਉਹਨਾਂ ਨੇ ਕਿਹਾ ਸਰਵਸ ਇਹ ਸਿਰਫ ਇਹਨਾਂ ਸਾਡਾ ਕੋ ਪੁਰਾਣਾ ਹੀ ਰਹਿ ਜਾਂਦੀ ਜਿੰਨਾ ਕਰਕੇ ਇਹਨਾਂ ਨੇ ਸਾਡੇ ਘਰ ਦੇ ਬਾਹਰ ਲਗਾਈ ਹੈ ਇਹ ਕਿ ਤੇ ਹੋਰ ਵੀ ਬਣਾ ਸਕਦੇ ਹਾਂ ਹਾਂਜੀ ਇਹ ਜਗਾ ਸ਼ਾਮਲਾ ਰਿਆ ਪਿੰਡ ਦੀ ਜਿਹਚੋਂ ਉਹਨਾਂ ਮਕਾਨ ਬਣਾਏ ਉਹ ਵੀ ਸ਼ਾਮਲਾ ਰਿਆ ਉਹਨੂੰ ਕਲੋਨੀਆਂ ਦਿੱਤੀਆਂ ਇਹਨਾਂ ਨੂੰ ਦੋ ਪਹਿਲੀ ਗੱਲ ਤੇ ਇਹਨਾਂ ਦੀਆਂ ਕਲੋਨੀਆਂ ਬੰਦੀਆਂ ਨਹੀਂ ਤੇ ਕਲੋਨੀਆਂ ਦੇ ਦਰਵਾਜ਼ੇ ਪਰਲੇ ਬੰਨੇ ਤੁਸੀਂ ਦੇਖੇ ਹੋਣੇ ਆ ਛੜ ਕੇ ਜੜੀ ਰੋਡ ਉਧਰ ਨੂੰ ਆ ਸਾਰੀਆਂ ਕਲੋਨੀਆਂ ਦੀ ਉਧਰ ਨੂੰ ਆ ਇਹਨਾਂ ਨਜਾਇਜ਼ ਕਬਜ਼ਾ ਕਰਨ ਵਾਸਤੇ ਇਹਧਰ ਨੂੰ ਦਰਵਾਜ਼ੇ ਕੱਢੇ ਉਹਨਾਂ ਕਰਕੇ ਤੇ ਡੀਸੀ ਪਹਿਲੋਂ ਇਹਨਾਂ ਏਡੀਸੀ ਨੂੰ ਅਰਜ਼ੀ ਦਿੱਤੀ ਕਿ ਸਾਡੇ ਬੱਚੇ ਛੋਟੇ ਆ ਮੁੜ ਕੇ ਡੀਸੀ ਸਾਹਿਬ ਨੂੰ ਦਿੱਤੀ ਹੈ ਨਾ ਉਹਨਾਂ ਨੇ ਸਾਨੂੰ ਦੂਜੀ ਕੀਤੀ ਆ ਕਿ ਉਹਨਾਂ ਨੇ ਹੁਕਮ ਕਰਤਾ ਸਾਨੂੰ ਕਿ ਤੁਸੀਂ ਇਹ ਕੰਮ ਕਰੋ ਉਹਨਾਂ ਦੇ ਹੁੰਦੀ ਆ ਜਿਹੜੇ ਮਤਲਬ ਕੰਮ ਇਹ ਸਾਰੀ ਸਹਿਮ ਤੇ ਸਰਕਾਰੀ ਸਾਰੇ ਸਰਕਾਰੀ ਕੰਮ ਸਾਰੀ ਇਹ ਸਰਕਾਰ ਦੇ ਸਰਕਾਰੀ ਕੰਮ ਹੋਇਆ ਜੇ ਇਹ ਉਹਨਾਂ ਤੁਹਾਡੇ ਤੇ ਅਲੀਕੇਸ਼ਨ ਆ ਗਿਆ ਬਿਲਕੁਲ ਗਲਤ ਹੈ ਜੀ ਹਾਂ ਜੀ ਕੰਮ ਹੋ ਰਿਹਾ ਸਾਰੇ ਸਰਕਾਰ ਦੇ ਸਰਕਾਰ ਦੀ ਨੀਤੀ ਨਾਲ ਪੰਚਾਇਤ ਨੀਤੀ ਨਾਲ ਵੀਡੀਓ ਦੀ ਨੀਤੀ ਨਾਲ ਸਾਰਾ ਉਹਨਾਂ ਦੀ ਸੈਂਪੀਰੇ ਕੰਮ ਹੋਣ ਦੇ ਜੋ ਵੀ ਉਹਨੇ ਕੋਈ ਰੁਕਾਵਟ ਪਾਉਂਦਾ ਹੋ ਤਾਂ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ